ਬਾਦਸ਼ਾਹ ਔਰੰਗਜ਼ੇਬ ਦੇ darbar ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਲਿਜਾਇਆ ਗਿਆ। ਬਾਦਸ਼ਾਹ ਔਰੰਗਜ਼ੇਬ ਨੇ ਆਖਿਆ, ਸਤਿਗੁਰੂ ਗੁਰੂ ਤੇਗ ਬਹਾਦਰ ਜੀ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਮੈਂ ਤੁਹਾਨੂੰ ਇੱਥੇ ਕਾਹਦੇ ਵਾਸਤੇ ਸੱਦਿਆ। ਬਾਦਸ਼ਾਹ ਬੋਲੇ ਨਹੀਂ। ਆਖਿਆ ਜੀ ਮੈਂ ਤੁਹਾਨੂੰ ਪੁੱਛਦਾ ਚਾਹੁੰਦਾ ਦੁਬਾਰਾ ਕਿ ਤੁਹਾਨੂੰ ਮੈਂ ਇੱਥੇ ਕਾਹਦੇ ਵਾਸਤੇ ਸੱਦਿਆ? ਬਾਦਸ਼ਾਹ ਫਿਰ ਚੁੱਪ ਰਿਹਾ। ਤੀਜੀ ਵਾਰੀ ਆਖਿਆ ਜੀ ਤੁਸੀਂ ਬੋਲਦੇ ਨਹੀਂ, ਤੁਹਾਨੂੰ ਪਤਾ ਕਾਹਦੇ ਵਾਸਤੇ ਬੁਲਾਇਆ? ਬਾਦਸ਼ਾਹ ਔਰੰਗਜ਼ੇਬ ਨੂੰ ਮੇਰੇ ਪਾਤਸ਼ਾਹ ਨੇ ਆਖਿਆ, ਬਾਦਸ਼ਾਹ ਔਰੰਗਜ਼ੇਬ ਤੇਰਾ ਸਵਾਲ ਗਲਤ ਆ। ਤੂੰ ਕਹਿਣਾ ਕਿ ਤੁਹਾਨੂੰ ਪਤਾ ਇੱਥੇ ਕਿਹਦਾ ਕਾਹਦੇ ਵਾਸਤੇ ਸੱਦਿਆ? ਤੂੰ ਸਾਨੂੰ ਪੁੱਛ, ਐ ਗੁਰੂ ਤੇਗ ਬਹਾਦਰ ਜੀ ਤੁਸੀਂ ਇੱਥੇ ਕਾਹਦੇ ਵਾਸਤੇ ਆਏ ਹੋ, ਕਾਹਦੇ ਵਾਸਤੇ ਆਏ ਹੋ? ਸਹੁੰ ਰੱਬ ਦੀ, ਬਾਦਸ਼ਾਹ ਔਰੰਗਜ਼ੇਬ ਦੇ ਸਾਹਮਣੇ ਬਾਬਾ ਕਿਸੇ ਦੀ ਜ਼ੁਬਾਨ ਤੇ ਕੀ ਖੁੱਲਣੀ ਸੀ, ਕਿਸੇ ਦਾ ਸਿਰ ਵੀ ਉੱਚਾ ਨਹੀਂ ਸੀ ਹੁੰਦਾ, ਸਿਰ ਵੀ ਉੱਚਾ। ਧੰਨ ਗੁਰੂ ਤੇਗ ਬਹਾਦਰ ਜੀ, ਉਹ ਜਿਨ੍ਹਾਂ ਨੇ ਸਾਨੂੰ ਛਾਤੀ ਤਾਣ ਕੇ ਚੱਲਣ ਵਾਲੇ ਬਣਾਇਆ, ਜਿਨ੍ਹਾਂ ਨੇ ਸਾਨੂੰ ਸਿਰ ਉੱਚਾ ਕੱਢ ਕੇ ਤੁਰਨ ਵਾਲੇ ਬਣਾਇਆ, ਔਰ ਜਿਨ੍ਹਾਂ ਨੇ ਸਾਨੂੰ ਮਾਫ ਕਰਨਾ ਸਾਨੂੰ ਮਾਣ ਬਖਸ਼ਿਆ, ਸਾਡੀਆਂ ਧੀਆਂ ਭੈਣਾਂ ਦਾ ਸਤਿਕਾਰ ਬਖਸ਼ਿਆ। ਬਾਦਸ਼ਾਹ ਔਰੰਗਜ਼ੇਬ ਨੇ ਆਖਿਆ, ਗੁਰੂ ਤੇਗ ਬਹਾਦਰ ਜੀ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਮੈਂ ਤੁਹਾਨੂੰ ਇੱਥੇ ਤੁਹਾਡੀ ਗੱਲ ਸੁਣਨ ਵਾਸਤੇ ਨਹੀਂ ਆਇਆ, ਸੁਣਨ ਵਾਸਤੇ ਨਹੀਂ ਸੱਦਿਆ, ਸਗੋਂ ਆਪਣੀ ਗੱਲ ਸੁਣਾਉਣ ਵਾਸਤੇ ਆਇਆ ਹਾਂ, ਸੁਣਾਉਣ ਵਾਸਤੇ ਸੱਦਿਆ। ਪਾਤਸ਼ਾਹ ਕਹਿੰਦੇ ਤੈਨੂੰ ਵੀ ਪਤਾ ਹੋਣਾ ਚਾਹੀਦਾ, ਅਸੀਂ ਤੇਰੀ ਗੱਲ ਸੁਣਨ ਵਾਸਤੇ ਨਹੀਂ ਆਏ, ਸਗੋਂ ਤੈਨੂੰ ਕੋਈ ਸੁਣਾਉਣ ਵਾਸਤੇ ਆਏ ਹਾਂ। ਪਾਤਸ਼ਾਹ ਕਹਿੰਦਾ ਤੂੰ ਕਹਿਣਾ ਕੀ ਚਾਹੁੰਦਾ, ਤੂੰ ਕਹਿਣਾ ਕੀ ਚਾਹੁੰਦਾ? ਜਿਹੜਾ ਸੱਪ ਕੱਢਣਾ ਕੱਢ ਲਾ। ਉਹਨੇ ਆਖਿਆ ਮੈਂ ਰਾਜ, ਮੇਰੀਆਂ ਦੋ ਸ਼ਰਤਾਂ ਨੇ। ਪਹਿਲੀ ਗੱਲ, ਜੇ ਤੁਸੀਂ ਇਸਲਾਮ ਨੂੰ ਧਾਰਨ ਕਰ ਲਵੋ। ਇਹਨੇ ਆਖਿਆ ਤੁਹਾਨੂੰ ਹੁਣ ਚੰਦ ਤੁਹਾਡੇ Sikh ਮੰਨਦੇ ਨੇ, ਜੇ ਤੁਸੀਂ ਇਸਲਾਮ ਨੂੰ ਧਾਰਨ ਕਰ ਲਵੋ ਤੁਹਾਨੂੰ ਸਾਰਾ ਹਿੰਦੁਸਤਾਨ ਮੰਨੇਗਾ, ਪੀਰ ਕਰਕੇ ਜਾਣੇਗਾ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ ਅੱਛਾ ਇੱਕ ਗੱਲ ਦੱਸ, ਤੈਨੂੰ ਸਾਨੂੰ ਮੁਸਲਮਾਨ ਬਣਾ ਕੇ ਤੈਨੂੰ ਕੀ ਮਿਲੂਗਾ?
ਇਹਨੇ ਆਖਿਆ, ਮਹਾਰਾਜ ਤੁਹਾਡੀ ਗੱਲ, ਇੱਕ ਦਿਨ ਭਾਰਤ ਦੀ ਧਰਤੀ ਤੇ ਵਸਣ ਵਾਲੇ ਹਰ ਧਰਮ ਨਾਲ ਸੰਬੰਧ ਰੱਖਣ ਵਾਲੇ ਬੰਦੇ ਨੂੰ ਮੈਂ ਇਸਲਾਮ ਚ ਲੈ ਆਵਾਂਗਾ। ਸਾਰੇ ਹਿੰਦੁਸਤਾਨ ਨੂੰ ਮੁਸਲਮਾਨ ਬਣਾ ਕੇ ਜਦੋਂ ਮੈਂ ਖੁਦਾ ਦੀ ਦਰਗਾਹ 'ਚ ਜਾਵਾਂਗਾ, ਮੈਂ ਖੁਦਾ ਦੀ ਖੁਦਾ ਦੀ ਦਰਗਾਹ ਜਾ ਕੇ ਅੱਲਾਹ ਤਾਲਾ ਖੁਦਾ ਦੀ ਖੁਸ਼ੀ ਪ੍ਰਾਪਤ ਕਰਾਂਗਾ। ਮੇਰੇ ਬਾਦਸ਼ਾਹ ਕਹਿੰਦਾ, ਉਹ ਬਾਦਸ਼ਾਹ ਔਰੰਗਜ਼ੇਬ, ਖੁਦਾ ਦੀ ਖੁਸ਼ੀ ਖੁਦਾ ਦੇ ਬੰਦਿਆਂ ਤੇ ਜ਼ੁਲਮ ਕਰਕੇ ਨਹੀਂ ਮਿਲਦੀ, ਖੁਦਾ ਦੀ ਖੁਸ਼ੀ ਖੁਦਾ ਦੇ ਬੰਦਿਆਂ ਨੂੰ ਪਿਆਰ ਕਰਕੇ ਮਿਲਦੀ ਆ। ਤੈਨੂੰ ਖੁਸ਼ੀ ਚਾਹੀਦੀ? ਜਿਨ੍ਹਾਂ ਹਿੰਦੂਆਂ ਦੇ ਕਤਲ ਕਰ ਰਹੇ ਹੈ, ਜਿਨ੍ਹਾਂ ਬਦੋਸ਼ਾਂ ਨੂੰ ਮੌਤ ਦਾ ਘਾਟ ਉਤਾਰ ਰਹੇ ਹੈ, ਮੌਤ ਦੇ ਘਾਟ ਉਤਾਰ ਰਹੇ ਹੈ, ਇਹਨਾਂ ਨੂੰ ਪਿਆਰ ਕਰਕੇ ਵੇਖੋ, ਤੈਨੂੰ ਖੁਦਾ ਦੀ ਖੁਸ਼ੀ ਮਿਲ ਜਾਏਗੀ। ਤੂੰ ਕਹਿੰਦਾ ਕਿ ਮੈਂ ਹਿੰਦੂਆਂ ਨੂੰ ਮੁਸਲਮਾਨ ਬਣਾਵਾਂਗਾ, ਸਾਰਿਆਂ ਨੂੰ ਮੁਸਲਮਾਨ ਬਣਾ ਕੇ ਤੇ ਖੁਦਾ ਦੀ ਖੁਸ਼ੀ ਪ੍ਰਾਪਤ ਕਰਾਂਗਾ। ਅਕਲ ਦੇ ਅੰਨੇ ਮੁਤੱਸਬੀ ਕੁੱਤੇ ਬਾਦਸ਼ਾਹ, ਜੇ ਖੁਦਾ ਨੂੰ ਮੁਸਲਮਾਨ ਹੀ ਪਿਆਰੇ ਹੁੰਦੇ, ਉਹਨੂੰ ਹਿੰਦੂ ਪੈਦਾ ਕਰਨ ਦੀ ਕੀ ਲੋੜ ਸੀ? ਉਹਨੂੰ ਹੋਰ ਧਰਮਾਂ ਦੇ ਬੰਦੇ ਪੈਦਾ ਕਰਨ ਦੀ ਕੀ ਲੋੜ ਸੀ? ਇਹ ਪਰਿਪੂਰਨ ਪਰਮੇਸ਼ਰ ਮਾਲੀ ਦਾ ਲਾਇਆ ਬਾਗ ਹੈ ਸੰਸਾਰ। ਮਾਲੀ ਦਾ ਸਾਰੇ ਬੂਟਿਆਂ ਨਾਲ ਪਿਆਰ ਹੁੰਦਾ, ਉਹ ਸਾਰੇ ਬੂਟਿਆਂ ਦੀ ਸਿਰਜਣਾ ਕਰਦਾ, ਸਾਰੇ ਬੂਟਿਆਂ ਨੂੰ ਪਾਣੀ ਦਿੰਦਾ, ਸਾਰੇ ਬੂਟਿਆਂ ਦੀ ਰਾਖੀ ਕਰਦਾ। ਮਾਲੀ ਨੂੰ ਪੁੱਛ ਕੇ ਵੇਖੋ, ਉਹਦੇ ਬੂਟਿਆਂ ਨੂੰ ਕੱਟ ਕੇ ਲੈ ਜਾਏ, ਫਲ ਨੂੰ ਤੋੜ ਕੇ ਲੈ ਜਾਏ, ਉਹਨੂੰ ਕਿੰਨਾ ਦੁੱਖ ਹੁੰਦਾ। ਹਾਂ, ਜੇ ਖੁਦਾ ਨੂੰ ਮੁਸਲਮਾਨ ਪਿਆਰੇ ਹੁੰਦੇ, ਉਹਨੂੰ ਹਿੰਦੂ ਪੈਦਾ ਕਰਨ ਦੀ ਕੀ ਲੋੜ ਸੀ? ਉਹਨੇ ਆਖਿਆ, ਮਹਾਰਾਜ ਮੈਂ ਕਸਮ ਖਾਧੀ ਕੁਰਾਨ ਸ਼ਰੀਫ ਦਾ ਹਜ਼ਰਤ ਮੁਹੰਮਦ ਦੀ, ਮੈਂ ਭਾਰਤ ਦੀ ਧਰਤੀ ਤੇ ਦੂਜੇ ਕਿਸੇ ਧਰਮ ਦਾ ਦੀਵਾ ਜਗਣ ਨਹੀਂ ਦੇਣਾ। ਮਹਾਰਾਜ ਕਹਿੰਦੇ, ਵਾਹ ਵਾਹ, ਤੇਰੇ ਤੇ ਮੇਰੇ ਧਰਮ 'ਚ ਇੰਨਾ ਇੰਨਾ ਹੀ ਫਰਕ ਆ। ਤੂੰ ਕਹਿੰਦਾ ਮੈਂ ਦੁਨੀਆ, ਮੈਂ ਹਿੰਦੁਸਤਾਨ ਵਿੱਚ ਦੂਜੇ ਕਿਸੇ ਧਰਮ ਦਾ ਦੀਵਾ ਜਗਣ ਨਹੀਂ ਦੇਣਾ। ਬਾਦਸ਼ਾਹ ਔਰੰਗਜ਼ੇਬ, ਮੈਂ ਵੀ ਮੌਤ ਦਾ ਕਫਨ ਬੰਨ੍ਹ ਕੇ ਤੁਰਿਆ ਸਾਂ ਕਿ ਮੈਂ ਭਾਰਤ ਦੀ ਧਰਤੀ ਤੇ ਕਿਸੇ ਵੀ ਧਰਮ ਦਾ ਦੀਵਾ ਬੁੱਝਣ ਨਹੀਂ ਦੇਣਾ। ਮੈਂ ਐਵੇਂ ਨਹੀਂ ਆਇਆ, ਮੈਂ ਐਵੇਂ ਨਹੀਂ ਆਇਆ। ਮੈਂ ਇਸ ਬੁੱਝਦੇ ਦੀਵੇ ਦੇ ਤੇਲ ਵਿੱਚ, ਇਸ ਬੁੱਝਦੇ ਦੀਵੇ ਦੇ ਅੰਦਰ ਤੇਲ ਦੀ ਥਾਂ ਤੇ ਆਪਣੀ ਚਰਬੀ ਦਾ ਖੂਨ ਪਾਉਣ ਵਾਸਤੇ ਆਇਆ। Khalsa ਜੀ, ਚਰਬੀ ਦਾ ਖੂਨ ਪਾਉਣ ਵਾਸਤੇ ਆਇਆ। ਇਸ ਦੀਵੇ ਵਿੱਚ ਇੱਕ ਧਰਮ ਦਾ ਦੀਵਾ ਜਗਾਉਣਾ, ਇਸ ਦੀਵੇ ਵਿੱਚ ਚਰਬੀ ਦਾ ਤੇਲ ਤੇ ਆਪਣੀਆਂ ਆਂਦਰਾਂ ਦੀਆਂ ਬੱਤੀਆਂ ਪਾਉਣ ਵਾਸਤੇ ਆਇਆ Khalsa ਜੀ।
ਸਾਰੇ ਕਹੋ ਧੰਨ ਗੁਰੂ ਤੇਗ ਬਹਾਦਰ ਜੀ, ਧੰਨ ਗੁਰੂ ਤੇਗ ਬਹਾਦਰ ਜੀ, ਧੰਨ ਸਤਿਗੁਰ ਸੱਚੇ ਪਾਤਸ਼ਾਹ। ਇਹਨੇ ਆਖਿਆ, ਬਾਦਸ਼ਾਹ ਔਰੰਗਜ਼ੇਬ ਨੇ ਆਖਿਆ, ਮਹਾਰਾਜ ਜੇ ਇਸਲਾਮ ਧਾਰਨੀ ਕਰਨਾ ਕਰਾਮਾਤ ਵਿਖਾਓ। Guru Sahib ਕਹਿੰਦਾ ਕਰਾਮਾਤਾਂ? ਤੂੰ ਸਾਡਾ ਵੱਡਾ ਵਡੇਰਾ ਬਾਬਾ ਰਾਮ ਰਾਏ ਪਾਸੋਂ ਬੜੀਆਂ ਕਰਾਮਾਤਾਂ ਵੇਖ ਚੁੱਕਾ ਹੈ। ਤੂੰ ਬਾਬਾ ਰਾਮ ਰਾਏ ਪਾਸੋਂ ਬੜੀਆਂ ਕਰਾਮਾਤ ਮਾਤਾਂ ਵੇਖ ਚੁੱਕਾ ਹੈ, ਤੂੰ ਰਜਿਆ ਨਹੀਂ। ਖੁਦਾ ਦੇ ਬੰਦੇ ਕਰਾਮਾਤਾਂ ਨਹੀਂ ਵਿਖਾਉਂਦੇ, ਸਗੋਂ ਖੁਦਾ ਦੇ ਬੰਦੇ ਰੱਬੀ ਹੁਕਮ ਅੰਦਰ, ਹਬ ਰੱਬੀ ਰਜਾ ਅੰਦਰ। ਮਾਫ ਕਰਨਾ, ਸਬਰ ਤੇ ਸੰਤੋਖ ਧਾਰਨ ਕਰਦੇ ਰਾਜੀ ਰਹਿੰਦੇ। ਅਸੀਂ ਕਰਾਮਾਤ ਵੀ ਨਹੀਂ ਵਿਖਾਉਣੀ। ਇਹਨੇ ਆਖਿਆ ਪਰ ਤੁਸੀਂ ਮੈਨੂੰ ਜਾਣਦੇ ਨਹੀਂ, ਤੁਸੀਂ ਮੈਨੂੰ ਜਾਣਦੇ ਨਹੀਂ, ਜਾਣਦੇ ਨਹੀਂ। ਮਹਾਰਾਜ ਛੋਟੀ ਜਿਹੀ ਹਾਸੀ ਹੱਸ ਕੇ ਕਹਿੰਦਾ ਤੈਨੂੰ ਕੌਣ ਨਹੀਂ ਜਾਣਦਾ, ਤੈਨੂੰ ਕੌਣ ਨਹੀਂ ਜਾਣਦਾ? ਹਿੰਦੁਸਤਾਨ ਦਾ ਬੱਚਾ ਬੱਚਾ, ਹਿੰਦੁਸਤਾਨ ਦੇ ਲੋਕਾਂ ਦੀ ਹਰ ਚੰਗਿਆੜ, ਹਰ ਚੀਖ ਜਾਣਦੀ ਤੈਨੂੰ। ਲੋਕਾਂ ਭਾਰਤ ਦੀ ਧਰਤੀ ਤੇ ਵਸਣ ਵਾਲੇ ਲੋਕਾਂ ਦੀਆਂ ਜਿਹੜੀਆਂ ਤੈਨੂੰ ਰੋਜ਼ ਬਦ ਦੁਆਵਾਂ ਮਿਲਦੀਆਂ ਉਹ ਜਾਣਦੀਆਂ। ਮਹਾਰਾਜ ਕਹਿੰਦੇ ਆਪਣੇ ਪਰਦੇ ਆਪ ਆਪ ਨਹੀਂ ਯਾਰ ਕਰਾਈ ਤੇ ਢੱਕਿਆ ਰਹੋ, ਚੁੱਪ ਕਰਕੇ ਤੇ ਬੈਠਾ ਰਹੋ। ਉਹਨੇ ਆਖਿਆ ਜਦੋਂ ਮੇਰੇ ਮੇਰੇ ਪਰਦੇ ਯਾਰ ਕਰ ਹੀ ਦਿਓ। ਗੁਰਦੇਵ ਕਹਿੰਦਾ ਬਾਦਸ਼ਾਹ ਜਹਾਂ ਬਾਦਸ਼ਾਹ ਔਰੰਗਜ਼ੇਬ, ਅਸੀਂ ਤੇਰੇ ਪਰਦੇ ਯਾਰ ਨਹੀਂ ਸੀ ਕਰਨੇ ਚਾਹੁੰਦੇ। ਤੂੰ ਕਹਿੰਦਾ ਤੁਸੀਂ ਮੈਨੂੰ ਜਾਣਦੇ ਨਹੀਂ, ਮੈਂ ਤੈਨੂੰ ਪੁੱਛਣਾ ਚਾਹੁੰਦਾ ਤੂੰ ਉਹੀ ਔਰੰਗਜ਼ੇਬ ਹੈ ਨਾ, ਉਹੀ ਔਰੰਗਜ਼ੇਬ ਹੈ ਨਾ ਜਿਹਨੇ ਆਪਣੇ ਪਿਓ ਸ਼ਾਹਜਹਾਨ ਜਿਉਂਦਿਆਂ ਨੂੰ ਕੈਦਖਾਨੇ 'ਚ ਪਾਇਆ, ਜਿਉਂਦੇ ਦੀਆਂ ਅੱਖਾਂ ਕਢਵਾਈਆਂ। ਉਹ ਤੂੰ ਤਾਂ ਭਰਾ ਨਹੀਂ ਬਖਸ਼ੇ, ਸੱਕੇ ਭਰਾਵਾਂ ਦੇ ਸਿਰ ਵੱਢ ਕੇ ਭਰਾ ਤੂੰ ਤੇ ਪਵਿੱਤਰ ਤਿਉਹਾਰ ਵੀ ਨਹੀਂ ਬਖਸ਼ੇ। ਹਿੰਦੂ ਮਤ ਵਿੱਚ ਰਾਮਨੌਮੀ, ਕ੍ਰਿਸ਼ਨਾ ਕ੍ਰਿਸ਼ਨ ਜਨਮਾਸ਼ਟਮੀ, ਸਾਡੇ ਸਿੱਖਾਂ ਵਿੱਚ Guru ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਵਸ, ਸਾਡੇ ਵਿੱਚ ਤਾਂ ਸਾਡੇ ਧਰਮ ਤਿਉਹਾਰ ਇਸਲਾਮੀ ਮਤ ਵਿੱਚ ਹੋਏ ਈਦ ਦਾ ਤਿਉਹਾਰ ਬੜਾ ਪਵਿੱਤਰ ਮੰਨਦੇ ਨੇ ਮੁਸਲਮਾਨ ਭਰਾ। ਉਹ ਤੂੰ ਈਦ ਵਾਲਾ ਦਿਨ ਵੀ ਮਾਫ ਨਹੀਂ ਕੀਤਾ। ਈਦ ਵਾਲੇ ਦਿਨ ਤੂੰ ਆਪਣੇ ਸੱਕੇ ਭਰਾ ਦਾ ਸਿਰ ਵੱਢ ਕੇ ਆਪਣੇ ਪਿਓ ਸ਼ਾਹਜਹਾਨ ਦੇ ਹੱਥਾਂ ਤੇ ਰੱਖਿਆ ਸੀ ਨਾ। ਇਹਨੇ ਆਖਿਆ ਬੰਦ ਕਰੋ, ਮੈਂ ਨਹੀਂ ਸੁਣਨਾ ਚਾਹੁੰਦਾ।
ਬਾਦਸ਼ਾਹ ਕਹਿੰਦਾ ਤੂੰ ਸੁਣ ਵੀ ਨਹੀਂ ਸਕਦਾ। ਕਿਉਂ? ਜੇ ਕੋਈ ਬੋਲੇ ਸੱਚ, ਜੇ ਕੋਈ ਬੋਲੇ, ਜੇ ਕੋਈ ਬੋਲੇ ਸੱਚ, ਕੂੜਾ ਜਲ ਜਾਵੀ, ਕੂੜਾ ਕੂੜਾ ਜਲ ਜਾਵੀ, ਝੂਠੇ ਬੰਦੇ ਨੂੰ ਅੱਗ ਲੱਗ ਜਾਂਦੀ। ਉਹਨੇ ਆਖਿਆ ਜੀ ਫਿਰ ਯਾਦ ਰੱਖਣਾ, ਮੈਂ ਤੁਹਾਨੂੰ ਬਹੁਤ ਵੱਡੀ ਸਜ਼ਾ ਦਿਆਂਗਾ, ਇਹ ਸਭ ਲੈਕਚਰ ਬੰਦ ਕਰੋ। ਜੇ ਤੁਸੀਂ ਇਸਲਾਮ ਧਾਰਨ ਕੀਤਾ, ਕਰਾਮਾਤ ਨਾ ਵਿਖਾਈ, ਯਾਦ ਰੱਖਣਾ ਮੈਂ ਤੁਹਾਨੂੰ ਵੱਡੀ, ਬਹੁਤ ਵੱਡੀ ਸਜ਼ਾ ਦਿਆਂਗਾ। ਪਾਤਸ਼ਾਹ ਕਹਿੰਦੇ ਕੀ? ਕਹਿੰਦਾ ਵੱਡੀ ਤੋਂ ਵੱਡੀ। ਕਹਿੰਦੇ ਕੀ? ਕਹਿੰਦਾ ਵੱਡੀ ਤੋਂ ਵੱਡੀ। ਕਹਿੰਦਾ ਕੀ ਵੱਡੀ ਤੋਂ ਵੱਡੀ ਕਰੀ ਜਾਂਦਾ? ਕਹਿੰਦਾ ਜੀ ਮੈਂ ਤੁਹਾਨੂੰ ਮਰਵਾ ਦਿਆਂਗਾ। ਮਹਾਰਾਜ ਕਹਿੰਦੇ ਇਹ ਕੋਈ ਸਜ਼ਾ ਹੈ ਜਿਹੜੀ ਮੌਤ ਦਾ ਡਰ ਤੂੰ ਸਾਨੂੰ ਦੇਣਾ ਦੇਣਾ ਓਏ, ਜਿਹੜੀ ਮੌਤ ਤੂੰ ਸਾਨੂੰ ਡਰਾਉਣਾ। ਸ਼ਹੀਦਾਂ ਦੀ ਜ਼ਿੰਦਗੀ ਮੌਤ ਦੇ ਵਿੱਚੋਂ ਨਿਕਲਦੀ ਹੈ Khalsa ਜੀ, ਮੌਤ ਦੇ ਵਿੱਚੋਂ। ਤਾਂ ਜਿਸ ਮੌਤ ਦਾ ਸਾਨੂੰ ਡਰ ਦੇਣਾ, ਉਸ ਮੌਤ ਦੀ ਮਾਰ ਤੂੰ ਤੂੰ ਬਚੇਂਗਾ? ਉਹ ਤੇਰੇ ਤੋਂ ਪਹਿਲਾਂ ਵੱਡੇ ਵੱਡੇ ਹੋ ਗਏ ਨੇ, ਵੱਡੇ ਵੱਡੇ। ਰਾਮ ਗਇਓ ਰਾਮਨ ਗਇਓ ਜਾ ਕੋ ਬਹੁ ਪਰ ਕਉ ਨਾਨਕ ਤੇਰ ਕਛ ਨਹੀਂ, ਉਹ ਤੁਰਣੇ ਕਿਉ ਸੰਸਾਰ। ਆਥਾ ਰਾਵਣ ਵਰਗਾ ਨਹੀਂ ਰਹੇ, ਜਿਨ੍ਹਾਂ ਦਾ ਇੱਕ ਲੱਖ ਪੁੱਤਰ ਤੇ ਸਵਾ ਲੱਖ ਪੋਤਰਾ ਸੀ। ਇੱਥੇ ਰਾਮਚੰਦਰ ਵਰਗੇ ਅਵਤਾਰ ਨਹੀਂ ਰਹੇ। ਇੱਥੇ ਜੋ ਪੈਦਾ ਹੋਇਆ ਨੇ ਚਲਿਆ ਜਾਣਾ। ਬਾਦਸ਼ਾਹ ਔਰੰਗਜ਼ੇਬ, ਤੂੰ ਸਾਨੂੰ ਮੌਤ ਦਾ ਡਰ ਦਿੰਦਾ, ਸਾਨੂੰ ਮੌਤ ਦਾ ਭੈ ਦਿੰਦਾ। ਮਾਫ ਕਰਨਾ, ਬਾਦਸ਼ਾਹ ਔਰੰਗਜ਼ੇਬ ਬੁਖਲਾ ਗਿਆ ਸੀ। ਇੱਕੋ ਗੱਲ ਸੀ, ਇਸਲਾਮ ਧਾਰਨ ਕਰੋ ਜਾਂ ਕਰਾਮਾਤ ਵਿਖਾਓ। ਕਹਿੰਦੇ ਨੇ ਪਾਤਸ਼ਾਹ ਨੂੰ ਪਿੰਜਰੇ ਦੇ ਵਿੱਚ ਕੈਦੀ ਰੱਖਿਆ ਗਿਆ। ਪਿੰਜਰਾ ਪਿੰਜਰਾ ਇਹੋ ਜਿਹਾ ਬਣਿਆ ਸੀ ਜਿਵੇਂ ਤੀਰਾਂ ਦੇ ਤੀਰ ਤਿੱਖੇ ਹੁੰਦੇ ਨੇ, ਬੜੀ ਤੇਜ਼ ਤਿੱਖੀ ਧਾਰ ਵਾਲੇ ਪਰਛੇ ਅੰਦਰ ਨੂੰ ਲੱਗੇ ਸਨ। ਨਾ ਪਾਤਸ਼ਾਹ ਖੱਬੇ ਨੂੰ ਹੋ ਸਕਦੇ ਸਨ, ਨਾ ਪਿੱਛੇ ਨੂੰ, ਨਾ ਅੱਗੇ ਨੂੰ, ਨਾ ਸੱਜੇ ਨੂੰ, ਜਿੱਧਰੋਂ ਕਿੱਧਰੋਂ ਉਹ ਤੀਰਾਂ ਦੀ ਤਰ੍ਹਾਂ ਪਰਛੇ, ਮਾਫ ਕਰਨਾ, ਤੇਜ਼ ਧਾਰ ਵਾਲੇ ਪੱਤਰੇ ਸਨ ਜਿਹੜੇ ਉਹ ਚੁੱਭਦੇ ਸਨ।
ਧਰਮ ਹੇਤ ਤਾਕਾ ਜਿਨ ਕੀ ਆਸੀਸ ਦਿਆ ਪਰ। ਬਾਦਸ਼ਾਹ ਔਰੰਗਜ਼ੇਬ ਬੁਖਲਾ ਗਿਆ ਸੀ। ਕਹਿੰਦੇ ਨੇ ਜਦੋਂ ਪਾਤਸ਼ਾਹ ਪਿੰਜਰੇ 'ਚ ਰੱਖੇ ਗਏ, ਦਰੋਗਾ ਜੇਲ੍ਹ ਬਾਦਸ਼ਾਹ ਔਰੰਗਜ਼ੇਬ ਨੂੰ ਕਹਿੰਦਾ ਸੀ, ਕਹਿੰਦਾ ਸੀ ਪਿੰਜਰਾ ਕਦੀ ਸਵੇਰੀ ਸਵੇਰੇ ਖਾਲੀ ਮਿਲਦਾ ਰਾਤ ਦੇ ਬਾਰਾਂ ਇੱਕ ਵਜੇ, ਕਦੇ ਸ਼ਾਮ ਨੂੰ ਪਿੰਜਰਾ ਖਾਲੀ ਮਿਲਦਾ। ਉਹ ਆਂਦਾ ਜਾਂਦੇ ਕਿੱਥੇ ਨੇ? ਆਖਿਆ ਕੰਧਾਂ ਦੇ ਉੱਤੇ ਸਤਿਗੁਰੂ Guru ਹਰਕ੍ਰਿਸ਼ਨ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਇਸ਼ਨਾਨ ਕਰਨ ਤੋਂ ਬਾਅਦ ਆਪਣਾ ਤੌਲੀਆ ਤੇ ਕਛਹਿਰਾ ਰੱਖਿਆ ਹੁੰਦਾ, ਕਿਤੇ ਜਮਨਾ ਤੇ ਇਸ਼ਨਾਨ ਕਰਕੇ ਆਉਂਦੇ ਨੇ। ਇੱਕ ਵਾਰੀ ਕਹਿ ਦੇ waheguru. ਉਹ ਕਹਿੰਦਾ ਓਏ, ਕਹਿੰਦਾ ਕਿਤੇ ਜਮਨਾ ਤੇ ਇਸ਼ਨਾਨ ਕਰਕੇ ਆਉਂਦੇ। ਬਾਦਸ਼ਾਹ ਔਰੰਗਜ਼ੇਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਪਿੰਜਰੇ ਕੋਲ ਜਾ ਕੇ ਕਹਿੰਦਾ, ਇੱਕ ਪਾਸੇ ਕਰਾਮਾਤ ਨਹੀਂ, ਕਹਿੰਦਾ ਕਰਾਮਾਤ ਨਹੀਂ ਵਿਖਾਉਣੀ, ਦੂਜੇ ਪਾਸੇ ਕਦੀ ਜਮਨਾ ਤੇ ਕਦੇ ਕਿਤੇ ਕਦੇ ਕਿਤੇ। ਬਾਦਸ਼ਾਹ ਔਰੰਗਜ਼ੇਬ ਨੂੰ ਦਰੋਗਾ ਕਹਿੰਦਾ ਸੀ ਕਦੀ ਪਿੰਜਰਾ ਖਾਲੀ ਮਿਲਦਾ, ਕਦੇ ਇਸ਼ਨਾਨ ਕਰਦੇ ਫਿਰਦੇ ਨੇ, ਕਦੇ ਗੰਗਾ ਤੇ ਜਮਨਾ ਤੇ ਜਾਂਦੇ। ਮਾਫ ਕਰਨਾ, ਬਾਦਸ਼ਾਹ ਔਰੰਗਜ਼ੇਬ ਕਹਿੰਦਾ, ਕਹਿੰਦੇ ਕਰਾਮਾਤ ਨਹੀਂ ਵਿਖਾਉਣੀ, ਕਹਿੰਦੇ ਲਿਆਓ ਪ੍ਰਸ਼ਾਦਾ ਛਕਾਈਏ। ਗਊ ਦਾ ਮਾਸ ਜਿਹਨੂੰ ਗੋਸ਼ਤ ਵੀ ਕਹਿੰਦੇ ਆ, ਚੌਲ ਤਿਆਰ ਕਰਕੇ ਤੇ ਲਿਆਂਦਾ ਹੈਗਾ। ਆਖਿਆ ਬਾਦਸ਼ਾਹ ਦੇ ਭੇਟ ਕਰੋ। ਮਹਾਰਾਜ ਨੇ ਨਜ਼ਰ ਮਾਰੀ, ਜਿਹਨੇ ਚੌਲਾਂ ਦੇ ਦਾਣੇ ਸਨ ਛੋਟਾ ਛੋਟਾ ਸੂਰਾਂ ਦੇ ਦਾਣੇ ਬਣਾ ਕੇ ਰੱਖ ਦਿੱਤੇ। ਆਂਦਾ ਨਾਲੇ ਕਹਿੰਦੇ ਨੇ ਕਰਾਮਾਤ ਨਹੀਂ ਵਿਖਾਉਣੀ, ਤੇ ਨਾਲੇ ਮਹਾਰਾਜ ਕਹਿੰਦੇ ਕਰਾਮਾਤ ਨਹੀਂ ਹੈ, ਕਰਾਮਾਤ ਇਹ ਤਾਂ Guru ਨਾਨਕ ਦੀ ਨਜ਼ਰ ਦਾ ਨਜ਼ਾਰਾ ਹੈ ਕਿ ਨਜ਼ਾਰਾ।